ਕੀ ਹਾਲ ਚਾਲ ਨੇ ਮਿੱਤਰੋ? ਪਹਿਲਾਂ ਕਿ ਤੁਹਾਨੂੰ ਪਿਛਲੇ ਬਲੌਗ ਦੇ ਵਿੱਚ ਦੱਸਿਆ ਸੀ ਵੀ ਆਪਾਂ ਬਾਜੀ ਤੇ ਜਾਣਾ, ਤੇ ਅੱਜ ਆਪਾਂ ਚੱਲਦੇ ਆ ਬਾਜੀ ਤੇ ਪਿੰਡ ਲੈਲੇ ਵਾਲੇ। ਤੇ ਆਪਾਂ ਛੱਡਣੇ ਅੱਜ ਦੋ ਕਬੂਤਰ, ਇੱਕ ਕਬੂਤਰੀ ਤੇ ਇੱਕ ਕਬੂਤਰ। ਆਇਓ ਫਿਰ ਆਪਾਂ ਚੱਲਦੇ ਆ ਬਾਜੀ ਤੇ, ਤੇ ਜਾ ਕੇ ਬਾਜੀ ਤੇ ਦਿਖਾਉਂਦੇ ਆ ਬਾਈ ਕਿੱਥੋਂ ਕਿੱਥੋਂ ਦੇ ਖਿਡਾਰੀ ਆਏ ਆ। ਲਓ ਵੀ ਮਿੱਤਰੋ, ਚੜ੍ਹਨ ਵਾਲੇ ਆ ਲਿੰਕ ਰੋਡ ਤੇ, ਤੇ ਆਪਣੇ ਪਿੰਡ ਤੋਂ ਸਾਰਾ ਹੈਗਾ ਚਾਰ ਕੁ ਕਿਲੋਮੀਟਰ ਪਿੰਡ ਲੈਲੇ ਵਾਲਾ। ਤੇ ਕਰੋ ਚੈੱਕ, ਫੌਜੀ ਸਾਹਿਬ ਆਪ ਚੱਲ ਰਹੇ ਆ। ਲਓ ਵੀ ਮਿੱਤਰੋ, ਪਿੰਡ ਲੈਲੇ ਵਾਲੇ ਜ਼ਿਲ੍ਹਾ ਬਠਿੰਡਾ ਆਪਾਂ ਪਹੁੰਚ ਚੁੱਕੇ ਆ। ਤੇ ਦੇਖੋ ਬਾਈ ਸਾਰੇ ਕਬੂਤਰਬਾਜ਼ ਪਹੁੰਚੀ ਜਾਂਦੇ ਆ, ਕੁਛ ਪਹੁੰਚ ਚੁੱਕੇ ਨੇ। ਦੇਖੋ ਬਾਈ ਉਧਰ ਬਾਈ ਜੱਸ ਰੰਗ ਲਿਖੀ ਜਾਂਦਾ। ਕਹਿੰਦੇ ਡਾਕਟਰ ਵੀ ਪਹੁੰਚਿਆ ਹੋਇਆ, ਉਹ ਸਾਹਮਣੇ ਡਾਕਟਰ ਯਾਤਰੀ ਵਾਲਾ ਡਾਕਟਰ ਵੀ ਪਹੁੰਚਿਆ ਹੋਇਆ। ਲਓ ਵੀ ਪਿੰਡ ਲੈਲੇ ਵਾਲਾ, ਓਲੇ ਵੱਜ ਗਏ ਕਬੂਤਰਾਂ ਦੇ। ਬਾਈ ਕਬੂਤਰ ਬਾਹਲੇ ਹੋ ਗਏ ਸੀ, ਜਿਹਦੀ ਹੁਣ ਐਂਟਰੀ ਆ ਉਹੀ ਛੱਡੇ ਜਾਣਗੇ। ਜਿਹੜੇ ਭਰਾਵਾਂ ਦੀ ਐਂਟਰੀ ਸੀ ਉਹੀ ਛੱਡੇ ਜਾਣਗੇ ਬਾਈ। ਆਹ ਦੇਖੋ, ਕਰੋ ਚੈੱਕ, ਦੇਤਾ ਬਾਈਆਂ ਨੇ ਪਾਣੀ। ਲਓ ਵੀ ਇੱਕ ਹੋਰ ਕਬੂਤਰ ਚਾੜਤਾ, ਆ ਚਾੜਤਾ ਇੱਕ, ਇੱਕ ਆਹ ਛੱਡਤਾ ਬਾਈ। ਦੋ ਕਬੂਤਰ ਆਹ ਛੱਡਤੇ ਬਾਈ, ਕਰੋ ਚੈੱਕ। ਆਹ ਥੱਲੇ ਇੱਕ ਬਾਈ ਨੇ ਆਹ ਛੱਡਤਾ। ਲਓ ਵੀ ਰੱਤਾ ਕਾਲਾ ਚੀਨਾ, ਇੱਕ ਆਹ ਛੱਡਤਾ ਬਾਈ, ਇੱਕ ਆਹ ਛੱਡਤਾ ਬਾਈ। ਉਹ ਜਾਂਦਾ ਕਾਲੇ ਡੰਡੇ ਵਾਲਾ ਕਬੂਤਰ ਸਾਹਮਣੇ, ਉਹ ਚੱਲਿਆ।
ਬਾਈ ਗੱਲ ਕੀ ਬਣੀ ਐ, ਰੌਲਾ ਐਂ ਪਈ ਜਾਂਦਾ ਕਿ ਜਿਹਦੀ ਬਾਈ ਐਂਟਰੀ ਸੀ, ਠੀਕ ਹੈ, ਉਹਨਾਂ ਦੇ ਤਾਂ ਕਬੂਤਰ ਛੱਡੇ ਜਾਣੇ ਸੀ, ਬਾਕੀ ਨਾ ਬੰਦੇ ਉਵੇਂ ਪਿੰਜਰੇ ਲੈ ਕੇ ਆ ਗਏ ਤੇ ਇਸ ਕਰਕੇ ਥੋੜ੍ਹਾ ਜਿਹਾ ਰੌਲਾ ਚੱਲ ਰਿਹਾ। ਹੁਣ ਦੇਖ ਦੇਖ ਕੇ ਉਹਨਾਂ ਦੇ ਕਬੂਤਰ ਛਡਾਈ ਜਾਂਦੇ ਆ ਜਿਹਦੇ ਕਬੂਤਰ ਪਹਿਲੀਆਂ 'ਚ ਲਿਖੇ ਸੀ। ਲਓ ਵੀ ਇੱਕ ਹੋਰ ਚਾੜਤਾ ਸ਼ੇਖਪੁਰੇ ਵਾਲਿਆਂ ਦਾ ਕਬੂਤਰ। ਲਓ ਵੀ ਇੱਕ ਹੋਰ ਚਾੜਤਾ, ਇੱਕ ਆਹ ਚਾੜਤਾ, ਇੱਕ ਆਹ ਜਾਂਦਾ ਸਾਹਮਣੇ ਛੱਡੇਗਾ। ਦੋ ਤਿੰਨ, ਇਹ ਇੱਕ ਆਹ ਚਾੜਤਾ ਬਾਈ ਨੇ, ਕਰੋ ਚੈੱਕ। ਲੈ ਵੀ ਕਾਕੂ ਸ਼ੇਖਪੁਰਾ। ਲਓ ਬਾਈ ਇੱਕ ਆਹ ਚਾੜਤਾ, ਇੱਕ ਆਹ ਚਾੜਤਾ, ਇੱਕ ਆਹ ਚਾੜਤਾ, ਕਬੂਤਰ ਹੀ ਕਬੂਤਰ ਹੋ ਗਏ। ਲਓ ਵੀ ਆਹ ਚਾੜਤਾ ਬੁਰਜ ਵਾਲਾ ਨੇ, ਕਾਲੀ ਝੰਡੀ ਵਾਲਾ ਆਹ ਚੜ ਗਿਆ ਬਾਈ, ਕਰੋ ਚੈੱਕ। ਇੱਕ ਉਹ ਸਾਹਮਣੇ ਜਾਂਦਾ, ਹੁਣ ਵੱਜਦੇ ਆ ਓਲੇ ਤੇ ਓਲੇ ਬਾਈ। ਇੱਕ ਉਹ ਜਾਂਦਾ ਫੇਰ। ਲਓ ਬਾਈ ਇੱਕ ਆਹ ਕਾਲਾ ਚੀਨਾ ਚਾੜਤਾ, ਦੋ ਤਿੰਨ ਆਹ ਚਾੜਤੇ ਬਾਈ, ਦੇਖੋ ਲੱਗ ਗਈਆਂ ਮੋਹਰਾਂ। ਇੱਕ ਉਹ ਜਾਂਦਾ ਬਾਈ, ਇੱਕ ਆਹ ਉੱਡ ਗਿਆ ਕਾਲਾ ਚੀਨਾ, ਠੀਕ, ਇੱਕ ਉਹ ਚੜ ਗਿਆ ਬਾਈ।
ਆ ਸਾਰਾ ਡੰਡਾ ਬਣਿਆ ਹੋਇਆ ਸੀਗਾ, ਧਿਆਨ ਰੱਖੋ ਮਾੜਾ ਜਿਹਾ। ਆਹ ਆਉਂਦੀ ਆ, ਆਹ ਆਉਂਦੀ ਵਿਚਾਲੇ ਤੋਂ।
ਠੀਕ,
ਕਿਹੜੀ? ਆਹ ਵਿਚਾਲੇ ਵਿਚਾਲੇ।
ਠੀਕ ਹੈ, ਠੀਕ। ਇੱਕ ਆਹ ਵਗ ਗਿਆ। ਹੁਣ ਵੱਜਦੇ ਆ ਓਲੇ ਤੇ ਓਲੇ ਬਾਈ। ਇੱਕ ਉਹ, ਦੋ ਉਹ ਚੜ ਗਏ ਬਾਈ, ਦੋ ਉਹ ਆ ਆ ਗਏ। ਲੈ ਵੀ ਆਪਣੇ ਵੀ ਕਬੂਤਰ ਆ ਗਿਆ ਦੀਪੂ ਫੌਜੀ। ਲਓ ਵੀ ਇੱਕ ਆਹ ਚੜਤਾ ਡੰਡਿਆਂ ਵਾਲਾ, ਇੱਕ ਆਹ ਚੜ ਗਈ ਹਰੀ ਪੇਟੀ ਵਾਲੀ, ਦੋ ਆਹ ਚੜ ਗਏ ਬਾਈ, ਇੱਕ ਦੋ ਤਿੰਨ ਆਹ ਚੜਤੇ ਬਾਈ, ਹਰੀ ਪੇਟੀ ਵਾਲਾ, ਟੂਸੇ ਵਾਲਾ। ਆਹ ਦੇਖੋ ਹੁਣ ਵੱਜਦੇ ਆ। ਆ ਗਿਆ ਬਾਈ ਇੱਕ ਡੰਡੇ ਵਾਲਾ, ਆ ਜਾਂਦਾ ਟੂਸਿਆਂ ਵਾਲਾ। ਚੱਲ ਬਿੱਲਿਆ। ਲਓ ਵੀ ਇੱਕ ਆਹ ਚਾੜਤਾ, ਉਹ ਜਾਂਦੀ ਕਬੂਤਰੀ ਬੁਰਜ ਵਾਲਿਆਂ ਦੀ।
ਇੱਕ ਆ ਚੜ ਗਿਆ ਬਈ।
ਉਹ ਫਿਰਦਾ, ਚੜ ਗਿਆ, ਚੜ ਗਿਆ। ਉਹ ਬਾਈ ਆਏ ਨੂੰ ਛੱਡ ਨਾ ਯਾਰ। ਹੋਰ ਪਿੰਡ ਕੰਨੀ ਨੂੰ ਮਾਰੋ ਨਾ ਉੱਲਾ, ਤੁਸੀਂ ਸਪੈਦਾ ਕੰਨੀ ਨੂੰ ਛੱਡੀ ਜਾਂਦੇ ਹੋ। ਆਏ ਨੂੰ ਮਾਰ ਉੱਲਾ।
ਆ ਚੜ੍ਹ ਤੇ ਬਾਈ ਸਾਹਮਣੇ ਦੇਖੋ, ਉਹ ਗਏ ਦੋ ਕਬੂਤਰ। ਲਓ ਬਈ, ਆ ਗਿਆ ਇੱਕ ਕਬੂਤਰ ਡੰਡੇ ਵਾਲਾ, ਗੁਲਾਬੀ ਡੰਡੇ ਮੋਟੇ। ਲੈ ਬਾਈ, ਛੋਟੇ ਜਿਹੇ ਜਵਾਕ ਦਾ ਕਬੂਤਰ ਆ ਜਾਂਦਾ, ਉਹ ਵਗ ਗਿਆ ਛੋਟੇ ਜਿਹੇ ਬੱਚੀ ਦਾ। ਆ ਜਾਂਦਾ ਬਾਈ ਇੱਕ, ਇੱਕ ਉਹ ਜਾਂਦਾ ਬਾਈ ਸਾਹਮਣੇ, ਕਰੋ ਚੈੱਕ। ਇੱਕ ਆ ਜਾਂਦਾ ਬਾਈ, ਇੱਕ ਆ ਜਾਂਦਾ ਬਾਈ। ਛੱਡ ਫਿਰ। ਲਓ ਬਾਈ, ਇੱਕ ਆ ਚਾੜਤਾ।
ਸਾਡੇ ਕੋਲੇ ਲਿਖੇ ਆ, ਮੈਂ ਜਾਊਂਗਾ ਵੇਖੀ ਕਿਤੇ
ਆ ਲਾ ਬਾਈ, ਉੱਲਾ ਲਾ ਇਹਦਾ।
ਕੋਈ ਗੱਲ ਨਹੀਂ ਬਾਈ, ਸਾਡੇ ਕੋਲੇ ਡਬਲ ਡਬਲ ਲੈ ਕੇ ਹੋਏ ਆ।
ਚੱਲ ਚੱਲ ਬਾਈ, ਮਾਰੋ ਉੱਲਾ।
ਲਾ ਲਓ ਬਾਈ, ਟਾਈਮ ਬਹੁਤ ਹੋ ਗਿਆ ਯਾਰ।
ਤਿੰਨੇ ਲਾਓ ਬਾਈ ਇੱਧਰ ਓਏ।
ਇੱਧਰ ਚੱਲ ਗਿਆ ਨਹੀਂ, ਉੱਧਰ ਸਾਹਮਣੇ।
ਚਲੋ ਚਲੋ।
ਲਓ ਵੀ ਆਹ ਚਾੜ ਤੇ ਇੱਕ ਆਹ ਛੱਡਤਾ ਬਾਈ। ਨਾ ਇੱਧਰ ਕਿੱਧਰ ਭੱਜਿਆ ਨਾ। ਲਓ ਵੀ ਇੱਕ ਆਹ ਚਾੜਤਾ।
ਕੁਝ ਮਰਜ਼ੀ ਕਹਿ ਤੈਨੂੰ ਤਾਂ ਕਹਿੰਦੇ ਮੈਂ ਉਹ ਨਹੀਂ ਹੁੰਦਾ। ਉਹਨੂੰ ਪਤਾ ਕੀ ਗੱਲ ਹੁੰਦੀ ਉਹਦੇ ਮਨ 'ਚ, ਪਤਾ ਕੀ ਗੱਲ ਹੁੰਦੀ ਆ ਉਹਦੇ ਮਨ 'ਚ?
ਦਸ ਦਾ ਟਾਈਮ ਹੋ ਗਿਆ, ਦਸ ਦਾ।
ਆਹ ਗੱਲ ਹੁੰਦੀ ਆ ਬਿੱਲੇ ਸਾਡੇ ਪਿੰਡ ਕਹਿੰਦਾ ਜੇ ਮਤਲਬ ਦਸ ਜਣੇ ਕਬੂਤਰ ਅੱਡੇ ਨਾ ਵੀ ਮੇਰਾ ਕਬੂਤਰ ਦਸ ਜਾਣ ਤੋਂ ਸਰੋਂ ਐਂਡ ਤੇ ਬੈਠੇ ਘਰੇ, ਮੇਰਾ ਕਬੂਤਰ ਘਰੇ ਉੱਡੇ ਬਾਹਰ ਭਾਵੇਂ ਗੇੜਾ ਵੀ ਨਾ ਦੇਵੇ।
ਹੈਲੋ ਹੈਲੋ, ਲੈ ਲਿਸਟਾਂ ਪਾਉਣ ਦਾ ਕਬੂਤਰ ਦੇਖ ਲੈਂਦੇ, ਇੱਧਰ ਅਸੀਂ ਬੈਠੇ ਆਂਗੇ।
ਉਹਦੇ ਮਨ 'ਚ ਆਹ ਗੱਲ ਆ ਸਾਡੀ ਘਰੇ ਪਿੰਡਾਂ ਨੂੰ ਆਇਆ ਕਹਿ ਦਿੰਦਾ ਉਹ ਵੀ ਯਾਰ ਸਤਰੀਆਂ ਲਾ ਲਓ,
ਹਾਂ, ਉਹ ਇੱਕ ਇੱਕ ਤੋਂ ਪਲੱਸ ਕਹਿੰਦਾ ਵੀ ਇੱਕ ਤੋਂ ਪਲੱਸ ਉੱਡਣ।
ਕਿਵੇਂ?
ਮੇਰੇ ਬਰੋਬਰ ਕਬੂਤਰ ਡਾ ਦੋ, ਸਤਰੀਆਂ ਲੱਗੀ ਉਹਨਾਂ ਨਾਲੇ ਲੱਖ ਕਰਦਾ ਨਹੀਂ ਬਾ। ਉਹਨੂੰ ਆਇਆ ਵੀ ਪਿੰਡ ਦੇ ਕਬੂਤਰ ਉੱਡੇ ਨੇ, ਉਹ ਆਈ ਆ ਉਹ।
ਮੈਨੂੰ ਭੇਜ ਦੇ ਪਰਸਨਲ।
ਸਾਰੀ ਉਮਰ ਕੱਢਤੀ ਗੱਲ, ਉਹਨੇ ਸਿੱਖਿਆ ਕੁਛ ਨਹੀਂ।
ਕੀ ਕਰਾਂ, ਕਿੱਥੇ ਬੈਠਾ ਤੂੰ?
ਬਾੜੇ ਦੇ ਕਬੂਤਰ ਹੁੰਦੇ ਸੀ ਮੋਟੇ ਨੂੰ ਹੁਣ ਫੋਨ ਲਾ ਲੈਣਾ ਵੇਲੇ ਹੈ।
ਮੈਂ ਤਾਂ ਕ੍ਰਿਸ਼ਨ ਦੇ ਬਾੜੇ 'ਚ ਆ।
ਸਾਡੇ ਕੋਲੇ ਕਬੂਤਰ ਹੁੰਦੇ, ਗੂਗਲ ਤੋਂ ਲਿਖਿਆ ਬਾੜੇ ਵਾਲੇ ਕਬੂਤਰ, ਉਹ ਕਬੂਤਰ ਸਾਰੇ ਫੜਾਤੇ ਇੰਨਾ ਚੰਗਾ ਚੰਗਾ ਕਬੂਤਰ, ਉਹ ਕਬੂਤਰ ਬਾਕੀ ਕਬੂਤਰ ਸੀ।
ਉਹ ਅੱਛਾ, ਮੈਂ ਕਿੱਧਰ ਆਊਂ ਉਧਰ ਭਾਲਦਾ ਫਿਰ ਮੈਨੂੰ ਮੈਂ ਤੈਨੂੰ ਹੈਲੋ ਭੇਜਦਾ, ਮੈਨੂੰ ਫੋਟੋ ਵੀ ਪਾ ਦੇ।
ਅ-
ਆ ਤਾਂ ਨਹੀਂ ਬੋਤਲ ਤੁਹਾਡੀ ਬ- ਬਗਲ ਜਿਹੜੀ।
ਨਾ ਨਾ, ਪੂਰੀ ਬੋਤਲ ਲਾ ਵਿੱਚ
ਖਿਚਾ ਕੇ ਪਾ ਦੇ, ਫਾਰਵਰਡ ਕਰਾ।
ਤੇਰੀ ਨਾ, ਉਹ ਤਾਂ ਪੂਰੀ ਬੋਤਲ ਆ, ਉਧਰ ਹੀ ਹੋਊਗੀ, ਉੱਚੀ ਖੜੀ ਹੋਊਗੀ।
ਕਿੱਥੇ ਜਾਂ ਤੂੰ?
ਅੱਜ ਪਾਣੀ ਲੱਗਿਆ ਨਾ।
ਗਰਮੀ ਵਾਲੀ ਅੱਜ।
ਸਨੋ ਸਨੋ ਲੈ ਗਏ ਉਹ ਯਾਰ।
ਹੂੰ।
ਚੰਗਾ।
ਆ ਡਿਪਟੀ ਡਾ ਫੁੱਲ ਕਬੂਤਰ ਪਾਣੀ ਰੋਕ ਕੇ।
ਆ ਦੇਖੋ ਮੇਰੇ ਵੀਰਿਓ, ਆ ਜਾਂਦੇ ਤਿੰਨ ਕਬੂਤਰ।
ਚੈੱਕ ਕਰੋ।
ਵੱਡੀਆਂ ਮੂੰਹ ਵਾਲੇ।
ਹਾਂ, ਵੱਡੀਆਂ ਧੌਣ ਵਾਲੇ ਦੇਖ ਕਿਵੇਂ ਮਾਰਦੇ, ਦੇਖ ਚੱਕਰ ਆ ਜਾਂਦੇ ਆ ਬਾਈ।
ਅੰਮ੍ਰਿਤਾ ਓਏ ਅੰਮ੍ਰਿਤਾ, ਪਿੰਡ ਜਾਏਗਾ ਨਾ? ਹੈਂ?
ਹਾਂ ਬਾਈ।
ਬਤਕਾਂ ਬਾਈ, ਬਤਕਾਂ ਇਹ।
ਹਾਂ।
ਮਿੱਤਰੋ, ਟਾਈਮ ਹੋ ਗਿਆ ਗਿਆਰਾਂ ਵੱਜ ਗਏ ਜਮਾ ਸਹੀ, ਸੂਈ ਤੇ ਸੂਈ ਚੜ ਗਈ। ਤੇ ਕੁਝ ਕੁ ਕਬੂਤਰ ਤਾਂ ਆ ਜਾਂਦੇ ਆ ਬਾਈ, ਆਹ ਦੇਖੋ ਆ ਜਾਂਦਾ, ਤੇ ਇੱਕ ਆ ਜਾਂਦੀ ਆ ਗੋਲੀ ਸਾਹਮਣੇ। ਤੇ ਬਾਵਾ ਕਬੂਤਰ ਬਹੁਤ ਹੀ ਜ਼ਿਆਦਾ ਕਬੂਤਰ ਉੱਪਰ ਖੜੇ ਆ, ਤਾਂ ਚੱਕਰ ਮਾਰਿਆ ਕਬੂਤਰਾਂ ਨੇ ਤਾਂ ਹੀ ਧੁੱਸ ਗਏ ਕਬੂਤਰ।
ਆ ਖੜਾ ਡੰਡੇ ਵਾਲਾ।
ਹਾਂ, ਆਪਣਾ ਆ ਜਾਂਦਾ ਡੰਡੇ ਵਾਲਾ ਕਬੂਤਰ, ਤੇ ਇੱਕ ਆਪਣੀ ਕਬੂਤਰੀ ਵੀ ਛੱਡੀ ਹੈ ਤੇ ਇੱਕ ਕਬੂਤਰ ਛੱਡਿਆ ਆਪਾਂ। ਠੀਕ ਹੈ ਬਾਈ। ਤੇ ਕਬੂਤਰ ਕੇਰਾ ਸਾਰਿਆਂ ਦੇ ਵਧੀਆ ਚੰਗੇ ਉੱਡੀ ਜਾਂਦੇ ਆ, ਗਿਆਰਾਂ ਵਜੇ ਆ।
ਬਹਿ ਬਿੱਕਰ।
ਉਹ ਕਬੂਤਰ ਆ ਗਏ ਨੀਵੇਂ, ਆ ਜਾਂਦਾ ਡੰਡੇ ਵਾਲਾ ਆਪਣਾ ਕਬੂਤਰ ਸਾਹਮਣੇ, ਸਹੀ ਆ। ਤੇ ਕੁਛ ਕੁ ਕਬੂਤਰ ਝਾਕ ਕਰਦੇ ਆ ਛੱਪੜ ਦੀ, ਤੇ ਆ ਜਾਂਦੀ ਆ ਕਬੂਤਰੀ ਆਪਣੀ। ਥੋੜੇ ਜਿਹੇ ਨੀਵੇਂ ਆਏ ਸੀ ਕਬੂਤਰ, ਫੇਰ ਚੜ ਗਏ ਉੱਪਰ ਨੂੰ। ਲਓ ਵੀ ਮਿੱਤਰੋ, ਟਾਈਮ ਲੱਗ ਗਿਆ ਬਾਰਾਂ ਵੱਜ ਕੇ ਪੈਂਤੀ ਤੇ, ਤੇ ਦੇਖੋ ਫਿਰ ਕਿੰਨੇ ਕਬੂਤਰਾਂ ਤੇ ਟਾਈਮ ਲੱਗਿਆ।
ਕਾਸ਼ੂ ਗੰਗ ਬਾਈ ਬਾਰਾਂ ਪੈਂਤੀ ਤੋਂ ਜਿਹੜੇ ਕਬੂਤਰਾਂ ਦੇ ਟਾਈਮ ਲੱਗੂਗਾ ਨਾਂ ਸੁਣ ਲਓ।
ਲਓ ਵੀ ਸੁਣੋ ਬਾਈ।
ਪੰਦਰਾਂ ਕਬੂਤਰ ਨੇ: ਸੋਪਰੀ ਛਾਪਿਆਂ ਵਾਲੀ, ਕਮਲ ਟਵਾਣਾ, ਕੁਲਵਿੰਦਰ ਸ਼ੇਖਪੁਰਾ, ਸੈਪੀ ਬੰਗੀ, ਕਾਸ਼ੂ ਗੰਗਾ, ਹਰਦੀਪ ਭੈਣੀ, ਬੀਜਾ ਤਲਵੰਡੀ, ਪੱਪੂ ਤਲਵੰਡੀ, ਬਿੱਲਾ ਆਨੰਦਗੜ੍ਹ, ਡਾਕਟਰ ਯਾਤਰੀ, ਗਗਨ ਤਲਵੰਡੀ, ਲੱਖਾ ਭੁੱਚੋ, ਹਰਜੀਤ ਹੜੌਲੀ, ਲੱਭੀ ਪੰਡਤ ਭੁੱਚੋ ਤੇ ਫੌਜੀ ਤਲਵੰਡੀ ਬਾਈ। ਇਹ ਪੰਦਰਾਂ ਕਬੂਤਰ ਨਹੀਂ ਦੇਖੇ ਬਾਈ ਸਾਨੂੰ। ਬਾਰਾਂ ਪੈਂਤੀ ਤੋਂ ਟਾਈਮ ਇਹਨਾਂ ਤੇ।
ਪਿੰਡੀ ਛੱਡਿਆ। ਪਿੰਡ ਵਾਲੇ ਕਿਉਂ ਨਹੀਂ ਕੱਢਦੇ ਹੁਣ?
ਲਓ ਵੀ ਮਿੱਤਰੋ, ਕਰਦੇ ਫਿਰਦੇ ਆ ਕਬੂਤਰ ਬੈਠੂ ਬੈਠੂ। ਆਹ ਦੇਖੋ ਗੁੰਮਟ ਦੇ ਉੱਤੇ ਲਾਲ ਪੱਲੇ ਵਾਲਾ, ਉਹ ਚੜ
ਆਪ ਹੀ ਸਾਂਭਣਗੇ।
ਦੋ ਆ ਗਏ ਬਈ, ਗੋਲੀ ਆ ਗਈ,
ਗਿਆ ਇੱਕ ਤਾਂ ਚੜ ਗਿਆ ਚੜ ਗਿਆ।
ਤੂੰ ਆਪਣੇ ਸਾਹਮਣੇ ਯਾਰ ਬਾਈ ਬਣ ਕੇ ਉੱਥੇ ਘਰੇ ਯਾਰ ਐ ਕਾਹਨੂੰ ਕਰਦਾ ਹੈ?
ਆਹ ਆ ਗਈ ਗੋਲੀ ਬਾਈ, ਆ ਜਾਂਦੀ ਆ, ਇਹ ਗਈ ਗਈ, ਦੂਜੋ ਬਣਾ, ਇਹ ਬਣਾ,
ਆਪਣੇ ਵਾਲੇ ਤੇ ਕੱਢੇ ਨਹੀਂ ਯਾਰ, ਹਜੇ ਐ ਕਾਹਨੂੰ ਕਰਦਾ
ਗੋਲੀ ਆ ਗਈ, ਬਣਾ ਲਾ ਵੀਡੀਓ, ਗੋਲੀ ਆ ਗਈ।
ਆ ਗਈ ਗੋਲੀ।
ਹੈ ਓਏ?
ਲਓ ਬਾਈ, ਆ ਆ ਗਈ ਗੋਲੀ।
ਆਇਆ ਯਾਰ ਬਾਈ ਬਣ ਕੇ ਆਪਣੇ
ਗਰਮੀ ਨਹੀਂ ਝੱਲੀ ਗਈ ਗੋਲੀ ਤੋਂ,
ਜਾ ਕੇ ਆਉਣ ਦੇ ਬਾਈ ਕੋਲੇ।
ਗਈ ਗੋਲੀ। ਸੋਡਿਆਂ ਦੀ ਵੀ ਆ ਗਈ ਬਾਈ,
ਓਏ ਆਪ ਹੀ ਬਥੇਰੇ ਆ।
ਤੁਹਾਡੇ ਪਿੰਡੋਂ ਆ ਗਿਆ ਜੇਲ੍ਹ ਜੀ ਚੋਂ ਬਾਈ, ਕੀ ਨਾਂ ਸੀ ਉਹਦਾ? ਭੈਣ ਦਾ
ਆ ਤਾਂ ਹੋਰ ਆ। ਆ ਗਏ ਕਬੂਤਰ ਦੋ ਤਿੰਨ।
ਇਹਦਾ ਇਹ ਠੀਕ ਫਿਰਦਾ ਕਬੂਤਰ ਆ ਗੋਲੀ ਤੇ ਆ ਕਾਲੇ ਪੱਲੇ ਵਾਲਾ ਕਬੂਤਰ ਹੋਰ ਕੇ ਆਏ।
ਹਾਂ ਉੱਚੇ। ਦੇਖੋ ਮਿੱਤਰੋ, ਗੋਲੀ ਗਈ ਗਈ ਗਈ।
ਗੋਲੀ ਮੁੜ ਗਈ, ਟਾਈਮ ਹੋ ਗਿਆ ਗੋਲੀ।
ਹਾਂ, ਹੁਣ ਟਾਈਮ ਹੋ ਗਿਆ।
ਇਹ
ਕਿਤੇ ਕੋਈ ਮਗਰ ਵੀ ਨਾ ਖੜਾ ਅੱਖ ਅਗਲਾ ਕੋਈ, ਤੈਨੂੰ ਕੀ ਪਤਾ ਟਾਈਮ ਹੋ ਗਿਆ ਗੋਲੀ ਦਾ ਹੋਈ ਕਿਤੇ ਹੋਰ ਪੰਗਾ ਜੇ ਗੋਲੀ।
ਪੋਪਲੇ ਢਿੱਲੇ ਹੋ ਗਏ ਹੁਣ ਤਾਂ, ਹੁਣ ਤਾਂ ਮੁਸ਼ਕਲ ਹੈ,
ਕਬੂਤਰ ਬਾਹਲੇ ਹੋ ਗਏ ਆ, ਸਾਰੇ ਹੀ ਬੰਦੇ ਹੋ ਗਏ।
ਚਿੱਤ ਖਰਾਬ ਹੋ ਗਿਆ ਗੋਲੀ ਦਾ। ਲਓ ਵੀ ਮਿੱਤਰੋ, ਇੱਕ ਵੱਜ ਕੇ ਪੰਦਰਾਂ ਮਿੰਟ ਹੋ ਗਏ ਤੇ ਸੁਣੋ ਅਪਡੇਟ ਕਬੂਤਰਾਂ ਦੀ। ਤੇ ਕਬੂਤਰ ਬਾਈ ਬੈਠੂ ਬੈਠੂ ਕਰੀ ਜਾਂਦੇ ਆ। ਤੇ ਇੱਕ ਗੋਲੀ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਆ, ਉਹ ਬਹੁਤ ਚੀੜ ਕੱਢ ਕੇ ਗਈ ਆ ਬਾਈ, ਹੁਣ ਮੁਸ਼ਕਲ ਆਵੇ, ਉਹ ਬਹਿੰਦੀ ਬਹਿੰਦੀ ਗਈ ਆ ਤੇ ਫੇਰ ਨਹੀਂ ਆਈ ਮੁੜ ਕੇ, ਹੁਣ ਉੱਚੀ ਖੜ ਗਈ ਕਬੂਤਰੀ ਜੀ ਕੱਲੀ ਗੋਲੀ। ਤੇ ਬਾਕੀ ਕਬੂਤਰ ਬਹਿੰਦੇ ਬਹਿੰਦੇ ਗਏ ਆ, ਦੋ ਤਿੰਨ ਆਉਂਦਿਆਂ ਨੂੰ ਬੈਠਣਗੇ, ਉਹ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਕਬੂਤਰ ਮੁੜ ਗਏ, ਬਹੁਤ ਚੰਗਾ ਉੱਡੀ ਜਾਂਦੇ ਆ ਸਾਰਿਆਂ ਦੇ ਕਬੂਤਰ। ਇੱਕ ਵੱਜ ਕੇ ਪੰਦਰਾਂ ਮਿੰਟ ਹੋ ਗਏ ਬਾਈ, ਇੱਕ ਵੱਜ ਕੇ ਪੰਦਰਾਂ ਮਿੰਟਾਂ ਦੀ ਅਪਡੇਟ ਤੁਹਾਡੇ ਕੋਲ ਪਹੁੰਚ ਚੁੱਕੀ ਹੈ। ਜੁੜੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਸਾਰੀ ਬਾਜੀ ਦੀ ਅਪਡੇਟ ਦੱਸਾਂਗੇ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਆਉਣ ਵਾਲੀਆਂ ਬਾਜ਼ੀਆਂ ਸਾਰੀਆਂ ਤੁਹਾਡੇ ਤੱਕ ਪਹੁੰਚਣਗੀਆਂ ਬਾਈ। ਲਓ ਵੀ ਮਿੱਤਰੋ, ਦੋ ਵੱਜ ਕੇ ਇੱਕੀ ਮਿੰਟ ਹੋ ਗਏ ਤੇ ਕੁਛ ਕੁ ਕਬੂਤਰ ਨਿਕਲ ਗਏ ਤੇ ਕੁਛ ਕਬੂਤਰ ਬਾਈ ਉੱਪਰ ਫਿਰਦੇ ਆ। ਆ ਸਾਹਮਣੇ ਦੇਖੋ, ਆ ਜਾਂਦਾ ਕਬੂਤਰ, ਉਹ ਬੱਦਲਾਂ 'ਚ ਖੜਿਆ ਬਲੈਤੀ, ਪੂਰੇ ਉੱਚੇ ਖੜੇ ਆ, ਬੱਤ ਕੇ ਆਉਂਦੇ ਆ ਹਨਾ, ਤਾਂ ਹੀ ਵਗ ਜਾਂਦੇ ਆ ਕਬੂਤਰ, ਤਾਂ ਠੰਡੀ ਹਵਾ ਚੱਲਦੀ ਹੋਣੀ। ਅੱਜ ਨਿਬੜ ਜੂਗੀ ਬਾਈ ਬਾਜੀ। ਹੋ ਜਾਂਦੇ ਬਾਈ ਸਾਹਮਣੇ ਤਾਂ ਚੈੱਕ ਕਰੋ, ਬਹੁਤ ਕਬੂਤਰ ਕੱਟੇ ਗਏ ਤੇ ਬਹੁਤ ਹੀ ਜ਼ਿਆਦਾ ਨਿਕਲ ਗਏ ਕਬੂਤਰ ਤੇ ਬਹਿ ਗਏ ਕੁਛ। ਉਹ ਵੀ ਮਿੱਤਰੋ ਦੋ ਪੰਤਾਲੀ ਹੋ ਗਏ ਤੇ ਕਬੂਤਰ ਖੜੇ ਆ ਉੱਪਰ ਤੇ ਕੁਛ ਕੁ ਥੱਲੇ ਆ ਗਏ। ਆਏ ਕਰੋ ਬਾਈ ਚੈੱਕ, ਉਹ ਬੈਠੇ ਸਾਹਮਣੇ ਬਾਈ ਸਾਰੇ। ਅੱਜ ਆਪ ਪਾਰੀ ਸੰਭਾਲ ਰੱਖੀ ਆ ਪੀਤਾ ਲੇਲੇ ਵਾਲਾ।
ਉਹ ਕਿਹਦੀ ਕੋਠੀ ਬਾਈ ਹੈ? ਤੇਜਾ ਬਣੀ ਵਾਲਾ ਕਿਹਦੀ ਕੋਠੀ ਤੇ ਬੈਠਾ?
ਉੱਡ ਗਈ ਬਈ, ਉੱਡ ਖੜੀ, ਉੱਡ ਖੜੀ,
ਆ ਉੱਠ ਖੜੀ, ਆ ਉੱਠ ਖੜੀ, ਆ ਗਈ ਸਪਾਈਤੇ ਤੇ ਆ ਗਈ, ਆ ਗਈ। ਥੱਲੇ ਉਤਰ ਗਈ ਸੀ ਥੱਲੇ।
ਨਿੱਕਾ ਸੇਖਪੁਰਾ ਓਏ, ਕਾਲੀ ਬਗਲ ਕਾਲੇ ਟੂਸੇ ਵਾਲਾ ਨਿੱਕਾ ਸੇਖਪੁਰਾ ਬਾਈ। ਕਬੂਤਰ ਡੇ ਪਿਆ, ਸੱਜਾ ਮੋਢਾ ਕਾਲਾ, ਉਹੀ ਟੂਸਾ ਕਾਲਾ।
ਜਿਹੜਾ ਰਾਜ ਦੇ ਨਾਂ ਤੇ ਕਰਾਇਆ ਸੀ,
ਇਹ ਬਾਈ ਰਾਜ ਸ਼ੇਖਪੁਰਾ ਦੇ ਨਾਂ ਤੇ
ਕਿਹਦੇ ਨਾਂ ਤੇ?
ਰਾਜ ਸ਼ੇਖਪੁਰਾ ਸੀ ਨਾਂ ਤੇ
ਕਰਾਇਆ ਸੀ ਇਹਨਾਂ ਨੇ।
ਅੱਛਾ, ਕਿੰਨੇ ਕੁ ਰਹਿ ਗਏ?
ਕਰਾਇਆ ਸੀ ਇਹਨਾਂ ਨੇ। ਬਸ ਹੁਣ ਸ਼ਾਮਲ ਕਰ ਦਿਆ ਯਾਰ, ਮੈਨੂੰ ਤਾਂ ਲੱਗਦਾ ਹੁਣ ਦਸ ਕੀ ਆਉਣਗੇ।
ਅੱਛਾ
ਬਹੁਤ ਪੱਤਾ ਸਾਫ਼ ਹੋ ਜੂ।
ਮਿੱਤਰੋ, ਤਿੰਨ ਵੱਜ ਕੇ ਅਠੱਤੀ ਦਾ ਟਾਈਮ ਹੋ ਗਿਆ ਤੇ ਕਬੂਤਰ ਸਾਰੇ ਅੱਠ ਦਸ ਹੀ ਰਹਿ ਗਏ ਤੇ ਉੱਚੇ ਗਏ ਆ ਕਬੂਤਰ। ਆ ਚੈੱਕ ਕਰੋ, ਕਬੂਤਰ ਬੈਠੇ ਘੱਟ ਹੈ ਤੇ ਨਿਕਲੇ ਵੱਧ ਆ ਬਾਈ।
ਕੀ ਹਾਲ ਚਾਲ ਨੇ ਮਿੱਤਰੋ? ਸਾਢੇ ਕੁ ਚਾਰ ਵਜੇ ਆਪਣੇ ਕਬੂਤਰ ਤੇ ਕਬੂਤਰੀ ਦੋਨੇ ਵਧੀਆ ਉੱਡੀ ਜਾਂਦੇ ਸੀ ਤੇ ਬੱਦਲਬਾਈ ਜੀ ਹੋ ਗਈ, ਤੇ ਬੱਦਲਬਾਈ ਜੀ ਤੋਂ ਬਾਅਦ ਘੱਟੋ ਘੱਟ ਨਾ ਵਾਲੇ ਪੰਦਰਾਂ ਸੋਲਾਂ ਕਬੂਤਰ ਇਕੱਠੇ ਸੀ ਤੇ ਇਕੱਠਿਆਂ ਨੇ ਚੱਕਰ ਮਾਰਿਆ, ਕੋਈ ਕਿੱਧਰ ਨੂੰ ਟੱਪ ਗਿਆ, ਕੋਈ ਕਿੱਧਰ ਨੂੰ। ਤੇ ਜਿਹੜੀ ਆਪਣੀ ਕਬੂਤਰੀ ਆ ਕਾਲੀ ਚੀਨੀ, ਉਹ ਫੋਨ ਆਇਆ ਸੀ, ਕਹਿੰਦੇ ਵੀ ਜੋਧਪੁਰ ਬਾਗੀ, ਉਹ ਆਪਾਂ ਇੱਕ ਦੋ ਦਿਨਾਂ ਨੂੰ ਲਿਆਵਾਂਗੇ। ਤੇ ਕਬੂਤਰ ਦਾ ਨਹੀਂ ਬਾਈ ਪਤਾ ਲੱਗਿਆ, ਤੇ ਪੂਰਾ ਤਕੜਾ ਮੈਚ ਅੜਿਆ ਸੀ ਤੇ ਸਵਾਦ ਆ ਗਿਆ ਬਾਈ ਬਾਜੀ ਦਾ। ਸੀਜ਼ਨ ਦੀ ਆਪਣੀ ਆਪਦੇ ਘਰੋਂ ਪਹਿਲੀ ਬਾਜੀ ਸੀ ਬਾਈ ਤੇ ਪੂਰਾ ਨਜ਼ਾਰਾ ਆ ਗਿਆ, ਬਹੁਤ ਸੋਹਣਾ ਉੱਡਿਆ ਕਬੂਤਰ। ਜਿੱਤਾਂ ਹਾਰਾਂ ਬਣੀਆਂ ਹਨਾ ਬਾਈ, ਹਰ ਇੱਕ ਖਿਡਾਰੀ ਨੂੰ ਪਤਾ। ਚਲੋ ਦੇਖਦੇ ਆ ਫਿਰ ਆਪਾਂ ਇੱਕ ਹੋਰ ਬਾਜੀ ਛੱਡਾਂਗੇ ਗਾਹਾਂ ਕੁੱਬੇ, ਅਠਾਈ ਤਰੀਕ ਦੀ ਆ, ਉੱਥੇ ਦਿਖਾਵਾਂਗੇ ਫਿਰ ਝੱਟ ਕਬੂਤਰਾਂ ਦੇ। ਬਾਕੀ ਆਪਾਂ।